ਮੇਰਾ ਨਾਮ ਹਰਪ੍ਰੀਤ ਸਿੰਘ, ਪਿੰਡ ਰਾਮਨਗਰ ਭੱਠਲ, ਜ਼ਿਲ੍ਹਾ ਮਾਨਸਾ ਜੀ। ਇਹ ਜੀ ਬਹੁਤ ਲੰਬੇ ਸਮੇਂ ਤੋਂ ਹੀ ਇਹ ਸਾਡਾ ਨਹਿਰ ਦਾ ਰਕਬਾ ਜੋ ਇਹ ਬਹੁਤ ਲੰਬੇ ਸਮੇਂ ਤੋਂ ਸਾਡੇ ਦਾਦੇ ਪੜਦਾਦੇ ਤੋਂ ਲੈ ਕੇ ਇਹ ਟੁੱਟਦਾ ਆ ਰਿਹਾ ਹੈ। ਅਸੀਂ ਪ੍ਰਸ਼ਾਸਨ ਨੂੰ ਬਹੁਤ ਵਾਰੀ ਬੇਨਤੀ ਕਰੀ, ਅਰਜ਼ੀਆਂ ਚਿੱਠੀਆਂ ਦਿੱਤੀਆਂ ਜੀ, ਕਿਤੇ ਸਾਡੀ ਇਹ ਸੁਣਵਾਈ ਨਹੀਂ ਹੋਈ ਜੀ। ਇਹ ਸਾਨੂੰ ਵੀ ਜਦੋਂ ਹਨੇਰੀ ਝੱਖੜ, ਜਦੋਂ ਮੀਂਹ ਆਉਂਦਾ ਜੀ, ਲੋਕ ਉਦੋਂ ਘਰਾਂ 'ਚ ਪਏ ਹੁੰਦੇ ਜੀ, ਅਸੀਂ ਉਦੋਂ ਇੱਥੇ ਗੇੜੇ ਮਾਰਦੇ ਫਿਰਦੇ ਰਹਿੰਦੇ ਜੀ। ਰਾਤ ਨੂੰ ਦੋ ਦੋ ਵਜੇ ਤੱਕ, ਰਾਤ ਨੂੰ ਮਗਰੋਂ ਮੋਗੇ ਖੋਲ੍ਹ ਕੇ ਆਉਣਾ ਜੀ। ਜਦੋਂ ਮੋਗੇ ਖੋਲ੍ਹਣ ਜਾਂਦੇ, ਸਾਡੇ ਨਾਲ ਲੋਕ ਲੜਦੇ ਆ ਜੀ, ਬਹੁਤ ਬੁਰਾ ਹਾਲ ਆ ਜੀ ਸਾਡਾ। ਸਾਡਾ ਇਹ ਵਾਰ ਕਿਤੇ ਕਣਕ 'ਚ ਨੁਕਸਾਨ ਹੁੰਦਾ ਜੀ, ਕਿਤੇ ਝੋਨੇ 'ਚ ਨੁਕਸਾਨ ਹੁੰਦਾ, ਪੱਕੀਆਂ ਕਣਕਾਂ ਦੇ ਵੀ ਬਹੁਤ ਵਾਰੀ ਟੁੱਟੀ ਹੈ। ਇੱਕ ਚਲੋ ਪਹਿਲੇ ਵਾਹਣ ਨੇ, ਇੱਥੇ ਵੀ ਮੂੰਗੀ ਤੇ ਪਨੀਰੀ ਦਾ ਨੁਕਸਾਨ ਹੋਇਆ ਤੇ ਬਹੁਤ ਕਾਫੀ ਸੱਤਰ ਅੱਸੀ ਏਕੜ 'ਚ ਸਾਡਾ ਇਹ ਸਾਰਾ ਇਹ ਨੁਕਸਾਨ ਹੁੰਦਾ ਹੈ। ਤੇ ਆਏ ਵਾਰੀ ਕਿਤੇ ਇੱਥੋਂ ਟੁੱਟਦੀ ਹੈ ਜੀ, ਕਿਤੇ ਉੱਥੋਂ ਟੁੱਟਦੀ ਹੈ। ਇਹ ਸਾਰਾ ਪੱਚੀ ਕਿੱਲਿਆਂ ਦੇ ਮੱਥਾ ਹੋਊ ਜੀ, ਉੱਥੋਂ ਪੱਚੀ ਕਿੱਲਿਆਂ ਦਾ ਮੱਥਾ ਇਹ ਆਏ ਸਾਲ ਟੁੱਟਦਾ ਜੀ। ਇੱਕ ਸਾਲ ਕਈ ਵਾਰ ਨਹੀਂ ਟੁੱਟਦਾ। ਜਦੋਂ ਹਨੇਰੀ ਝੱਖੜ ਆਉਣਾ ਹੈ, ਅਸੀਂ ਉਦੋਂ ਨਹਿਰ 'ਚ ਜਦੋਂ ਕੋਈ ਵੀ ਆ ਕੇ ਪ੍ਰਸ਼ਾਸਨ ਸਾਨੂੰ ਦੇ ਸਕਦਾ ਹੈ, ਅਸੀਂ ਉਦੋਂ ਅਸੀਂ ਇੱਥੇ ਨਹਿਰ ਤੇ ਹੀ ਮਿਲਾਂਗੇ। ਅਸੀਂ ਪੰਦਰਾਂ ਵੀਹ ਜਣੇ ਆ ਜਿਹੜੇ ਜ਼ਿਆਦੇ ਅਸੀਂ ਇੱਥੇ ਆਉਂਦੇ ਆ, ਜਿੱਦਾਂ ਦੇ ਮੱਥਾ ਲੱਗਦਾ ਜੀ। ਤੇ ਉਹ ਸਾਡੇ ਸੱਤਰ ਕਿੱਲਿਆਂ ਦੇ ਨੁਕਸਾਨ ਹੁੰਦਾ ਹੈ, ਬਹੁਤ ਲੰਬੇ ਸਮੇਂ ਤੋਂ ਵੀ ਨੁਕਸਾਨ ਹੋ ਰਿਹਾ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਡਾ ਇਹ ਜਲਦ ਤੋਂ ਜਲਦ ਇਹ ਸਾਡਾ ਜੋ ਸੂਆ ਜੀ, ਨਹਿਰ ਹੈ ਜੀ, ਇਹ ਸਾਡੀ ਪੱਕੀ ਹੋਵੇ, ਸਾਡਾ ਇਹ ਜਿਹੜਾ ਬੋਹੜ ਚੱਕਿਆ ਜਾਵੇ, ਸਾਡਾ ਇਹਦਾ ਕੋਈ ਹੱਲ ਕੀਤਾ ਜਾਵੇ। ਧੰਨਵਾਦ ਜੀ।
ਮੇਰਾ ਨਾਮ ਗੁਰਜੀਤ ਸਿੰਘ ਹੈ ਜੀ। ਮੈਂ ਇਸ ਟਾਈਮ ਉਪਮੰਡਲ ਅਫਸਰ ਬੁਢਲਾਡਾ, ਕੈਨਾਲਸ ਉਪਮੰਡਲ, ਆਪਾਂ ਨਹਿਰੀ ਵੀ ਕਹਿ ਦਿੰਦੇ ਹਾਂ, ਉਹ ਤੈਨਾਤ ਹਾਂ। ਤੇ ਅੱਜ ਇੱਥੇ ਬਰੀਚ ਹੋ ਗਈ ਸੀ ਇੱਕ ਸੌ ਚਾਰ ਬੁਰਜੀ ਤੇ ਬੁਢਲਾਡਾ ਬ੍ਰਾਂਚ ਤੇ ਅੱਜ ਅਸੀਂ ਇੱਥੇ ਆਏ ਹੋਏ ਹਾਂ ਇਹਨੂੰ ਪਲੱਗ ਕਰਾਉਣ।
ਹਾਂਜੀ ਸਰ ਜੀ, ਅੱਜ ਨਹਿ- ਨਹਿਰ ਵਿੱਚ ਪਾੜ ਪਿਆ ਹੈ, ਇਸ ਬਾਰੇ ਤੁਸੀਂ ਕੀ ਕਹੋਗੇ ਜੀ?
ਇਹ ਜੀ ਰਾਤ ਬੁਢਲਾਡਾ ਏਰੀਆ ਦੇ ਵਿੱਚ ਕਾਫੀ ਜ਼ਿਆਦਾ ਝੱਖੜ ਤੇ ਤੂਫਾਨ ਅ, ਤੇ ਕਾਫੀ ਤੇਜ਼ ਮੀਂਹ ਵੀ ਸੀਗਾ, ਜਿਹੜਾ ਕਿ ਇੱਕ ਦੋ ਘੰਟੇ ਪੈਂਦਾ ਰਿਹਾ। ਉਹਦੇ ਕਰਕੇ ਜੀ ਇੱਥੇ ਅ, ਨਹਿਰ ਦੇ ਵਿੱਚ ਡਾਹਣੇ ਵਗੈਰਾ ਫਸ ਗਏ ਨੇ, ਦਰਖਤ ਡਿੱਗ ਕੇ ਫਸ ਗਏ ਸੀਗੇ, ਜਿਹਦੇ ਕਰਕੇ ਸੁਬਾਹ ਬਰੀਚ ਹੋ ਗਿਆ।
ਸਰ, ਹੁਣ ਕੀ ਵਿਵਸਥਾ ਕੀਤੀ ਗਈ ਹੈ ਇਸ ਨੂੰ ਕਰਨ ਵਾਸਤੇ?
ਇਹਨੂੰ ਜੀ ਇੱਕ ਵਾਰੀ ਪਾਣੀ ਬੰਦ ਕਰਕੇ ਜੀ ਤੇ ਨਾਲ ਦੀ ਨਾਲ ਅਸੀਂ ਥੈਲੇ ਲਗਵਾ ਕੇ ਤੇ ਮਿੱਟੀ ਵਗੈਰਾ ਪਾ ਕੇ ਪ੍ਰੋਪਰ ਕੰਪੈਕਸ਼ਨ ਕਰਕੇ ਤੇ ਇਹਨੂੰ ਬੰਦ ਕਰ ਦਿੱਤਾ।
ਸਰ, ਕਿੰਨਾ ਕੁ ਟਾਈਮ ਲੱਗੂਗਾ ਇਸ ਚੀਜ਼ ਨੂੰ?
ਇੱਕ ਤੋਂ ਲਗਭਗ ਤਿੰਨ ਦਿਨਾਂ ਦੇ ਵਿੱਚ ਵਿੱਚ ਕੰਮ ਹੋ ਜਾਊਗਾ।